ਹੈਲੋ ਦੋਸਤੋ, ਮੇਰਾ ਨਾਮ ਰੂਬੀ ਹੈ ਤੇ ਮੈਂ ਇੱਕੀ ਸਾਲਾਂ ਦੀ ਹਾਂ। ਜਿਵੇਂ ਹੀ ਮੈਂ ਜਵਾਨੀ ਦੀ ਦਹਿਲੀਜ਼ 'ਤੇ ਕਦਮ ਰੱਖਿਆ ਤਾਂ ਲੋਕ ਮੈਨੂੰ ਦੇਖ ਕੇ ਪਾਗਲ ਹੋ ਗਏ, ਪਰ ਮੈਂ ਕਦੇ ਕਿਸੇ ਵੱਲ ਧਿਆਨ ਨਹੀਂ ਦਿੱਤਾ। ਮੈਂ ਆਪਣੇ ਪਿਤਾ ਰਕੇਸ਼ ਦੇ ਨਾਲ ਰਹਿੰਦੀ ਹਾਂ। ਮੇਰੀ ਮਾਂ ਸਵਿਤਾ ਇੱਕ ਸਵਾਰਥੀ ਔਰਤ ਨਿਕਲੀ। ਉਹ ਆਪਣੇ ਪ੍ਰੇਮੀ ਨਾਲ ਭੱਜ ਗਈ ਕਿਉਂਕਿ ਮੇਰੇ ਪਿਤਾ ਕੋਲ ਨੌਕਰੀ ਨਹੀਂ ਸੀ ਤੇ ਉਹ ਸਾਰਾ ਦਿਨ ਸ਼ਰਾਬੀ ਰਹਿੰਦਾ ਸੀ। ਮੇਰੇ ਪਿਤਾ ਮੈਨੂੰ ਬਹੁਤ ਪਿਆਰ ਕਰਦੇ ਨੇ ਤੇ ਉਹਨਾਂ ਤੋਂ ਬਿਨਾਂ ਮੇਰਾ ਇਸ ਦੁਨੀਆ ਵਿੱਚ ਕੋਈ ਹੋਰ ਨਹੀਂ ਹੈ। ਰਿਸ਼ਤੇਦਾਰ ਸਿਰਫ ਪੈਸੇ ਪਿੱਛੇ ਭੱਜਦੇ ਹਨ। ਮੈਂ ਗ੍ਰੈਜੂਏਸ਼ਨ ਤੋਂ ਬਾਅਦ ਸਿਲਾਈ ਸਿੱਖੀ ਤੇ ਹੁਣ ਮੈਂ ਕੱਪੜੇ ਸਿਲਾਈ ਕਰਕੇ ਘਰ ਚਲਾਉਂਦੀ ਹਾਂ। ਪਾਪਾ ਅਜੇ ਵੀ ਮਾਂ ਨੂੰ ਪਿਆਰ ਕਰਦੇ ਹਨ ਤੇ ਅਕਸਰ ਉਸ ਬਾਰੇ ਸੋਚ ਕੇ ਪਰੇਸ਼ਾਨ ਰਹਿੰਦੇ ਨੇ। ਪਾਪਾ ਕਹਿੰਦੇ ਰਹਿੰਦੇ ਹਨ ਕਿ ਰੂਬੀ, ਇੱਕ ਦਿਨ ਤੇਰੀ ਮਾਂ ਜ਼ਰੂਰ ਵਾਪਸ ਆਵੇਗੀ, ਪਰ ਮੈਨੂੰ ਪਤਾ ਹੈ ਕਿ ਉਹ ਨਹੀਂ ਆਵੇਗੀ। ਮਾਂ ਦੌਲਤ ਤੇ ਐਸ਼ੋ-ਆਰਾਮ ਦੀ ਆਦੀ ਹੋ ਗਈ ਹੈ। ਅਜਿਹੀਆਂ ਔਰਤਾਂ ਕਦੇ ਵੀ ਗਰੀਬੀ ਵਿੱਚ ਨਹੀਂ ਮੁੜਦੀਆਂ। ਘਰ ਦਾ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਆਪਣੀ ਸਿਲਾਈ ਮਸ਼ੀਨ 'ਤੇ ਬੈਠ ਜਾਂਦੀ ਹਾਂ। ਇੱਕ ਸ਼ਾਮ ਪਾਪਾ ਬਾਹਰੋਂ ਵਾਪਸ ਆਏ ਤਾਂ ਮੈਂ ਉਹਨਾਂ ਨੂੰ ਕੁਝ ਪੈਸੇ ਦਿੱਤੇ ਤੇ ਕਿਹਾ, ਜੇ ਤੁਹਾਨੂੰ ਬਾਹਰ ਭੁੱਖ ਲੱਗੇ ਤਾਂ ਚਾਹ ਜਾਂ ਕੁਝ ਹੋਰ ਖਾ ਪੀ ਲੈਣਾ। ਉਹਨਾਂ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, ਤੂੰ ਮੇਰਾ ਬਹੁਤ ਧਿਆਨ ਰੱਖਦੀ ਹੈਂ। ਮੈਂ ਸੋਚਿਆ ਕਿ ਜੇਕਰ ਪਾਪਾ ਸ਼ਰਾਬ ਪੀਣੀ ਛੱਡ ਦੇਣ ਤਾਂ ਸਭ ਠੀਕ ਹੋ ਜਾਵੇਗਾ, ਪਰ ਉਸ ਰਾਤ ਉਹਨਾਂ ਨੇ ਬਹੁਤ ਸ਼ਰਾਬ ਪੀਤੀ ਹੋਈ ਸੀ। ਮੈਂ ਗੁੱਸੇ ਨਾਲ ਕਿਹਾ, ਮੈਂ ਤੁਹਾਨੂੰ ਘਰ ਆਉਣ ਤੋਂ ਬਾਅਦ ਪੀਣ ਲਈ ਕਿਹਾ ਸੀ, ਤੁਸੀਂ ਆਪਣੇ ਦੋਸਤਾਂ ਨਾਲ ਇੰਨੀ ਕਿਉਂ ਪੀਂਦੇ ਹੋ? ਕਿਸੇ ਤਰ੍ਹਾਂ ਮੈਂ ਉਹਨਾਂ ਨੂੰ ਕੁਰਸੀ 'ਤੇ ਬੈਠਣ ਵਿੱਚ ਮਦਦ ਕੀਤੀ ਤੇ ਖਾਣਾ ਖਵਾਉਣਾ ਸ਼ੁਰੂ ਕਰ ਦਿੱਤਾ। ਨਸ਼ੇ ਕਾਰਨ ਪਾਪਾ ਦੀ ਹਾਲਤ ਦੇਖ ਕੇ ਮੈਂ ਸਮਝ ਗਈ ਕਿ ਜੇ ਪਾਪਾ ਦੀ ਆਦਤ ਨਾ ਛੁੱਟੀ ਤਾਂ ਉਹ ਮਰ ਜਾਣਗੇ। ਅਗਲੇ ਦਿਨ ਅਸੀਂ ਵਿਆਹ 'ਤੇ ਜਾਣਾ ਸੀ। ਘਰ ਦੇ ਸਾਰੇ ਕੰਮ ਖਤਮ ਕਰਨ ਤੋਂ ਬਾਅਦ ਮੈਂ ਪਾਪਾ ਨੂੰ ਕਿਹਾ ਕਿ ਮੈਂ ਗਰਮ ਪਾਣੀ ਰੱਖਿਆ ਹੈ, ਨਹਾ ਲਓ। ਜਦੋਂ ਨਹਾ ਕੇ ਬਾਹਰ ਆਏ ਤਾਂ ਤੌਲੀਆ ਹੇਠਾਂ ਡਿੱਗ ਪਿਆ। ਮੈਂ ਤੁਰੰਤ ਚੁੱਕ ਕੇ ਫੜਾਇਆ ਤੇ ਕਿਹਾ, ਥੋੜ੍ਹਾ ਖਿਆਲ ਰੱਖਿਆ ਕਰੋ, ਅਸੀਂ ਇੱਕ ਪਾਰਟੀ ਵਿੱਚ ਜਾਣਾ ਹੈ। ਵਿਆਹ ਦੀ ਪਾਰਟੀ ਬਹੁਤ ਵਧੀਆ ਸੀ। ਰੰਗ-ਬਰੰਗੀਆਂ ਲਾਈਟਾਂ, ਮਿੱਠਾ ਸੰਗੀਤ ਤੇ ਕਈ ਤਰ੍ਹਾਂ ਦੇ ਖਾਣ-ਪੀਣ ਦਾ ਪ੍ਰਬੰਧ ਸੀ। ਅਸੀਂ ਵਿਆਹ ਵਾਲੇ ਜੋੜੇ ਨੂੰ ਸ਼ਗਨ ਦਿੱਤਾ ਤੇ ਖਾਣਾ ਖਾਣ ਲੱਗੇ। ਪਾਪਾ ਨੇ ਸ਼ਰਾਬ ਪੀਤੀ ਤੇ ਮੈਂ ਕੋਲਡ ਡਰਿੰਕ ਪੀਣ ਲੱਗੀ। ਪਾਰਟੀ ਵਿੱਚ ਪਾਪਾ ਇੱਕ ਔਰਤ ਨਾਲ ਗੱਲਾਂ ਕਰਨ ਲੱਗ ਪਏ। ਉਹ ਔਰਤ ਸ਼ਾਲਿਨੀ ਸੀ, ਜੋ ਮਾਂ ਦੀ ਪੁਰਾਣੀ ਦੋਸਤ ਨਿਕਲੀ। ਸ਼ਾਲਿਨੀ ਪਾਪਾ ਦਾ ਹੱਥ ਫੜ ਕੇ ਉਹਨਾਂ ਨੂੰ ਡਾਂਸ ਫਲੋਰ 'ਤੇ ਲੈ ਗਈ। ਇਹ ਵੇਖ ਕੇ ਮੈਨੂੰ ਈਰਖਾ ਹੋ ਰਹੀ ਸੀ ਮੈਂ ਆਪਣੇ ਆਪ ਨੂੰ ਕਿਹਾ, "ਰੂਬੀ, ਇਹ ਤੇਰਾ ਪਿਤਾ ਹੈ, ਕੋਈ ਹੋਰ ਨਹੀਂ। ਉਹਨਾਂ ਦਾ ਵੀ ਮਨ ਕਿਸੇ ਨਾਲ ਗੱਲ ਕਰਨ ਲਈ ਕਰਦਾ ਹੋਵੇਗਾ।" ਸ਼ਾਮ ਨੂੰ ਜਦੋਂ ਘਰ ਵਾਪਸ ਆਏ ਤਾਂ ਪਾਪਾ ਉਦਾਸ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਤੇਰੀ ਮਾਂ ਦਾ ਘਾਟਾ ਕਦੇ ਪੂਰਾ ਨਹੀਂ ਹੋਵੇਗਾ। ਪਾਪਾ ਦੀ ਹਾਲਤ ਦੇਖ ਕੇ ਮੇਰਾ ਦਿਲ ਟੁੱਟ ਗਿਆ। ਮੈਂ ਸੋਚਿਆ ਕਿ ਮੈਂ ਪਾਪਾ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੀ, ਮੈਨੂੰ ਉਹਨਾਂ ਦੀ ਮਦਦ ਕਰਨੀ ਪਵੇਗੀ। ਮੈਂ ਰਾਤ ਨੂੰ ਪਾਪਾ ਦੇ ਕਮਰੇ ਵਿੱਚ ਗਈ, ਉਹਨਾਂ ਨੂੰ ਦਿਲਾਸਾ ਦਿੱਤਾ ਤੇ ਉਹਨਾਂ ਦੀ ਬੋਤਲ ਚੁੱਕ ਕੇ ਸੁੱਟ ਦਿੱਤੀ। ਮੈਂ ਫੈਸਲਾ ਕੀਤਾ ਕਿ ਹੁਣ ਤੋਂ ਮੈਂ ਪਾਪਾ ਨੂੰ ਇੱਕ ਨਵੀਂ ਸ਼ੁਰੂਆਤ ਲਈ ਤਿਆਰ ਕਰਾਂਗੀ। ਜ਼ਿੰਦਗੀ ਕਿੰਨੀ ਵੀ ਔਖੀ ਕਿਉਂ ਨਾ ਹੋਵੇ, ਕਦੇ ਵੀ ਉਮੀਦ ਨਹੀਂ ਛੱਡਣੀ ਚਾਹੀਦੀ। ਉਸ ਰਾਤ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਸਵੇਰੇ ਮੈਂ ਪਾਪਾ ਲਈ ਚਾਹ ਬਣਾਈ ਤੇ ਕਿਹਾ, "ਪਾਪਾ, ਬਹੁਤ ਹੋ ਗਿਆ, ਤੁਸੀਂ ਇਸ ਤਰ੍ਹਾਂ ਨਹੀਂ ਰਹਿ ਸਕਦੇ। ਮਾਂ ਨੇ ਜੋ ਵੀ ਕੀਤਾ, ਉਹ ਉਸ ਦੀ ਗਲਤੀ ਸੀ, ਪਰ ਤੁਸੀਂ ਆਪਣੀ ਜ਼ਿੰਦਗੀ ਕਿਉਂ ਖ਼ਤਮ ਕਰ ਰਹੇ ਹੋ?" ਪਾਪਾ ਕੁਝ ਦੇਰ ਚੁੱਪ ਰਹੇ। ਫਿਰ ਉਹਨਾਂ ਨੇ ਕਿਹਾ, "ਰੂਬੀ, ਤੇਰੇ ਬਿਨਾਂ ਮੈਂ ਕੁਝ ਵੀ ਨਹੀਂ ਹਾਂ। ਪਰ ਹਰ ਵਾਰ ਜਦੋਂ ਮੈਂ ਤੇਰੀ ਮਾਂ ਨੂੰ ਯਾਦ ਕਰਦਾ ਹਾਂ, ਤਾਂ ਮੈਂ ਆਪਣੇ ਆਪ 'ਤੇ ਕਾਬੂ ਨਹੀਂ ਕਰ ਪਾਉਂਦਾ। ਅਜਿਹਾ ਲੱਗਦਾ ਹੈ ਜਿਵੇਂ ਸਭ ਕੁਝ ਖ਼ਤਮ ਹੋ ਗਿਆ ਹੋਵੇ।" ਮੈਂ ਪਾਪਾ ਦਾ ਹੱਥ ਫੜਿਆ ਤੇ ਕਿਹਾ ਕਿ ਸਭ ਕੁਝ ਖ਼ਤਮ ਨਹੀਂ ਹੋਇਆ, ਮੈਂ ਤੁਹਾਡੇ ਨਾਲ ਹਾਂ, ਪਰ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਬਦਲੋਗੇ ਤਾਂ ਸਾਡਾ ਘਰ ਬਰਬਾਦ ਹੋ ਜਾਵੇਗਾ। ਸਾਨੂੰ ਮਿਲ ਕੇ ਇਸ ਹਨੇਰੇ ਵਿੱਚੋਂ ਬਾਹਰ ਆਉਣਾ ਪਵੇਗਾ। ਉਸ ਦਿਨ ਤੋਂ ਮੈਂ ਪਾਪਾ ਨੂੰ ਸ਼ਰਾਬ ਪੀਣ ਤੋਂ ਰੋਕਣ ਦਾ ਫੈਸਲਾ ਕੀਤਾ। ਮੈਂ ਉਹਨਾਂ ਦੀ ਰੂਟੀਨ ਬਦਲਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਸਵੇਰੇ ਜਲਦੀ ਉੱਠਣ ਤੇ ਸੈਰ ਕਰਨ ਜਾਣ ਲਈ ਕਿਹਾ। ਮੈਂ ਘਰ ਦੇ ਨੇੜੇ ਇੱਕ ਛੋਟਾ ਜਿਹਾ ਸਿਲਾਈ ਸੈਂਟਰ ਖੋਲ੍ਹਣ ਦਾ ਸੁਝਾਅ ਦਿੱਤਾ। ਪਾਪਾ ਨੂੰ ਸ਼ੁਰੂ ਵਿੱਚ ਬਹੁਤ ਮੁਸ਼ਕਲ ਆਈ, ਪਰ ਹੌਲੀ-ਹੌਲੀ ਪਾਪਾ ਦੀ ਰੂਟੀਨ ਬਦਲਣ ਲੱਗੀ। ਮੈਂ ਆਪਣੀ ਸਿਲਾਈ ਮਸ਼ੀਨ ਨਾਲ ਬਣਾਏ ਕੱਪੜੇ ਬਾਜ਼ਾਰ ਵਿੱਚ ਵੇਚਣੇ ਸ਼ੁਰੂ ਕਰ ਦਿੱਤੇ। ਪਾਪਾ ਨੇ ਵੀ ਮੇਰੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਹ ਸਿਲਾਈ ਸੈਂਟਰ ਵਿੱਚ ਬੱਚਿਆਂ ਨੂੰ ਸਿਖਾਉਣ ਲੱਗ ਪਏ। ਕੁਝ ਮਹੀਨਿਆਂ ਬਾਅਦ ਸਾਡੀ ਜ਼ਿੰਦਗੀ ਵਿੱਚ ਇੱਕ ਵੱਡਾ ਬਦਲਾਅ ਆਇਆ। ਪਾਪਾ ਦੀ ਪੀਣ ਵਾਲੀ ਆਦਤ ਲਗਭਗ ਖ਼ਤਮ ਹੋ ਗਈ ਸੀ। ਘਰ ਵਿੱਚ ਖੁਸ਼ੀਆਂ ਵਾਪਸ ਆ ਗਈਆਂ ਸੀ। ਇੱਕ ਦਿਨ ਪਾਪਾ ਨੇ ਮੈਨੂੰ ਕਿਹਾ, "ਰੂਬੀ, ਤੇਰੀ ਮਿਹਨਤ ਤੇ ਪਿਆਰ ਨੇ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਮੈਂ ਬਹੁਤ ਖੁਸ਼ ਹਾਂ ਕਿ ਤੂੰ ਮੇਰੀ ਧੀ ਹੈਂ।" ਪਰ ਗੱਲ ਇੱਥੇ ਹੀ ਖ਼ਤਮ ਨਹੀਂ ਹੋਈ। ਇੱਕ ਦਿਨ ਜਦੋਂ ਮੈਂ ਬਾਜ਼ਾਰ ਤੋਂ ਵਾਪਸ ਆ ਰਹੀ ਸੀ, ਤਾਂ ਅਚਾਨਕ ਮੇਰੀ ਮਾਂ ਮਿਲੀ। ਉਹ ਕਿਸੇ ਵੱਡੇ ਆਦਮੀ ਨਾਲ ਸੀ, ਪਰ ਉਸ ਦੀਆਂ ਅੱਖਾਂ ਵਿੱਚ ਉਦਾਸੀ ਸਾਫ਼ ਦਿਖਾਈ ਦੇ ਰਹੀ ਸੀ।
ਉਹਨਾਂ ਨੇ ਮੈਨੂੰ ਪਹਿਚਾਣ ਲਿਆ ਤੇ ਰੋਂਦੇ ਹੋਏ ਕਿਹਾ, "ਰੂਬੀ, ਮੈਨੂੰ ਮਾਫ਼ ਕਰ ਦੇ। ਮੈਂ ਜੋ ਵੀ ਕੀਤਾ ਉਹ ਗਲਤ ਸੀ, ਪਰ ਤੇਰੇ ਪਿਤਾ ਦੀ ਹਾਲਤ ਦੇਖ ਕੇ ਮੈਂ ਬੇਵੱਸ ਹੋ ਕੇ ਘਰ ਛੱਡ ਦਿੱਤਾ।" ਮੈਂ ਕਿਹਾ, "ਮਾਂ, ਤੇਰੇ ਜਾਣ ਤੋਂ ਬਾਅਦ ਸਾਡੀ ਜ਼ਿੰਦਗੀ ਬਹੁਤ ਤਰਸਯੋਗ ਹੋ ਗਈ ਸੀ, ਪਰ ਹੁਣ ਅਸੀਂ ਆਪਣੇ ਆਪ ਨੂੰ ਸੰਭਾਲ ਲਿਆ ਹੈ। ਜੇਕਰ ਤੁਸੀਂ ਵਾਪਸ ਆਉਣਾ ਚਾਹੁੰਦੇ ਹੋ ਤਾਂ ਇਹ ਪਾਪਾ ਦਾ ਫੈਸਲਾ ਹੋਵੇਗਾ।" ਮਾਂ ਸਾਡੇ ਘਰ ਆਈ। ਪਾਪਾ ਨੇ ਮਾਂ ਨੂੰ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਾਪਾ ਨੇ ਕਿਹਾ, "ਸਵਿਤਾ, ਮੈਂ ਤੈਨੂੰ ਕਦੇ ਮਾਫ਼ ਨਹੀਂ ਕੀਤਾ, ਪਰ ਤੇਰੀ ਧੀ ਨੇ ਮੈਨੂੰ ਬਦਲ ਦਿੱਤਾ। ਜੇਕਰ ਤੂੰ ਸੱਚਮੁੱਚ ਵਾਪਸ ਆਉਣਾ ਚਾਹੁੰਦੀ ਹੈਂ ਤਾਂ ਤੈਨੂੰ ਵੀ ਆਪਣੇ ਆਪ ਨੂੰ ਬਦਲਣਾ ਪਵੇਗਾ।" ਮਾਂ ਨੇ ਵਾਅਦਾ ਕੀਤਾ ਕਿ ਉਹ ਪਰਿਵਾਰ ਲਈ ਸਭ ਕੁਝ ਛੱਡ ਕੇ ਸਾਡੀ ਜ਼ਿੰਦਗੀ ਵਿੱਚ ਦੁਬਾਰਾ ਖੁਸ਼ੀਆਂ ਲੈ ਕੇ ਆਵੇਗੀ। ਇਸ ਤਰ੍ਹਾਂ ਸਾਡੀ ਟੁੱਟੀ ਹੋਈ ਦੁਨੀਆ ਹੌਲੀ-ਹੌਲੀ ਸੁਧਰਨ ਲੱਗ ਪਈ। ਹੁਣ ਸਾਡੇ ਘਰ ਵਿੱਚ ਖੁਸ਼ੀ ਤੇ ਸ਼ਾਂਤੀ ਸੀ। ਮੇਰੇ ਸੰਘਰਸ਼ ਤੇ ਹਿੰਮਤ ਨੇ ਪਰਿਵਾਰ ਨੂੰ ਦੁਬਾਰਾ ਖੜ੍ਹਾ ਕਰ ਦਿੱਤਾ ਸੀ। ਜ਼ਿੰਦਗੀ ਨੇ ਸਾਨੂੰ ਇੱਕ ਹੋਰ ਮੌਕਾ ਦਿੱਤਾ ਤੇ ਇਸ ਵਾਰ ਅਸੀਂ ਉਹ ਮੌਕਾ ਜਾਣ ਨਹੀਂ ਦਿੱਤਾ। ਮਾਂ ਦੇ ਵਾਪਸ ਆਉਣ ਤੋਂ ਬਾਅਦ ਘਰ ਵਿੱਚ ਇੱਕ ਅਜੀਬ ਮਾਹੌਲ ਸੀ। ਪਾਪਾ ਨੇ ਮਾਂ ਨੂੰ ਮਾਫ਼ ਤਾਂ ਕਰ ਦਿੱਤਾ ਸੀ, ਪਰ ਉਹਨਾਂ ਦੇ ਵਿਚਕਾਰ ਦੀ ਚੁੱਪੀ ਖ਼ਤਮ ਨਹੀਂ ਹੋ ਰਹੀ ਸੀ। ਮੈਂ ਸਮੇਂ-ਸਮੇਂ 'ਤੇ ਦੋਵਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੀ, ਪਰ ਸਮੇਂ ਨੂੰ ਆਪਣਾ ਕੰਮ ਕਰਨ ਦੇਣਾ ਵੀ ਜ਼ਰੂਰੀ ਸੀ। ਇੱਕ ਦਿਨ ਮਾਂ ਮੇਰੇ ਕੋਲ ਆਈ ਤੇ ਬੋਲੀ, "ਰੂਬੀ, ਮੈਨੂੰ ਪਤਾ ਹੈ ਮੈਂ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਨੇ, ਪਰ ਹੁਣ ਮੈਂ ਆਪਣੇ ਆਪ ਨੂੰ ਬਦਲਣਾ ਚਾਹੁੰਦੀ ਹਾਂ। ਮੈਂ ਘਰ ਦੀ ਜ਼ਿੰਮੇਵਾਰੀ ਵਿੱਚ ਤੇਰਾ ਤੇ ਤੇਰੇ ਪਿਤਾ ਦਾ ਸਾਥ ਦੇਣਾ ਚਾਹੁੰਦੀ ਹਾਂ। ਕੀ ਤੁਸੀਂ ਮੈਨੂੰ ਇੱਕ ਮੌਕਾ ਦੇਵੋਗੇ?" ਮੈਂ ਆਪਣੀ ਮਾਂ ਨੂੰ ਜੱਫੀ ਪਾਉਂਦੇ ਹੋਏ ਕਿਹਾ, "ਮੰਮੀ, ਮੌਕਾ ਨਹੀਂ, ਅਸੀਂ ਇੱਕ ਨਵੀਂ ਸ਼ੁਰੂਆਤ ਕਰਾਂਗੇ, ਪਰ ਇਸ ਦੇ ਲਈ ਤੁਹਾਨੂੰ ਦੋਵਾਂ ਨੂੰ ਇੱਕ ਦੂਜੇ ਨਾਲ ਖੁੱਲ੍ਹ ਕੇ ਗੱਲ ਕਰਨੀ ਪਵੇਗੀ।" ਉਸ ਸ਼ਾਮ ਮੈਂ ਪਾਪਾ ਤੇ ਮਾਂ ਨੂੰ ਬਿਠਾਇਆ ਤੇ ਕਿਹਾ, "ਜੇਕਰ ਤੁਸੀਂ ਦੋਵੇਂ ਇੱਕ ਦੂਜੇ ਦਾ ਸਾਥ ਦਿਓ ਤਾਂ ਅਸੀਂ ਇਸ ਘਰ ਨੂੰ ਦੁਬਾਰਾ ਖੁਸ਼ੀਆਂ ਨਾਲ ਭਰ ਸਕਦੇ ਹਾਂ। ਪਾਪਾ, ਤੁਸੀਂ ਮਾਂ ਨੂੰ ਇੱਕ ਮੌਕਾ ਦੇਵੋ ਤੇ ਮਾਂ, ਤੁਸੀਂ ਪਾਪਾ ਦੇ ਨਾਲ ਘਰ ਦੀ ਦੇਖਭਾਲ ਕਰੋ।" ਇਸ ਤੋਂ ਬਾਅਦ ਮਾਂ ਨੇ ਸਿਲਾਈ ਸੈਂਟਰ ਵਿੱਚ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਪਾਪਾ ਦੇ ਨਾਲ ਸਿਖਾਉਣਾ ਸ਼ੁਰੂ ਕਰ ਦਿੱਤਾ ਸੀ, ਜਿਸ ਨਾਲ ਹੌਲੀ-ਹੌਲੀ ਮੰਮੀ ਤੇ ਪਾਪਾ ਦੇ ਵਿਚਕਾਰ ਦੀ ਦੂਰੀ ਘਟਣ ਲੱਗ ਪਈ ਸੀ। ਮੈਂ ਸਿਲਾਈ ਸੈਂਟਰ ਨੂੰ ਇੱਕ ਵੱਡੇ ਪੱਧਰ 'ਤੇ ਲੈ ਕੇ ਜਾਣ ਦੀ ਯੋਜਨਾ ਬਣਾਈ। ਪਾਪਾ ਨੇ ਸੁਝਾਅ ਦਿੱਤਾ ਕਿ ਅਸੀਂ ਇਸ ਦੇ ਲਈ ਇੱਕ ਛੋਟੀ ਦੁਕਾਨ ਖੋਲ੍ਹ ਸਕਦੇ ਹਾਂ, ਜਿੱਥੇ ਕੱਪੜੇ ਸਿਲਾਈ ਕਰਨ ਤੇ ਵੇਚਣ ਦਾ ਕੰਮ ਕਰ ਸਕਦੇ ਹਾਂ। ਮੈਂ ਆਪਣੀ ਬੱਚਤ ਤੇ ਕੁਝ ਕਰਜ਼ੇ ਨਾਲ ਦੁਕਾਨ ਖੋਲ੍ਹੀ ਤਾਂ ਦੁਕਾਨ ਨੇ ਕੁਝ ਹੀ ਸਮੇਂ ਵਿੱਚ ਤੇਜ਼ੀ ਫੜ ਲਈ। ਸਾਡੇ ਸੈਂਟਰ ਆਉਣ ਵਾਲੇ ਬੱਚਿਆਂ ਦੁਆਰਾ ਬਣਾਏ ਗਏ ਡਿਜ਼ਾਈਨ ਵੀ ਵਿਕਣੇ ਸ਼ੁਰੂ ਹੋ ਗਏ। ਇਹ ਦੇਖ ਕੇ ਪਾਪਾ ਤੇ ਮਾਂ ਨੂੰ ਮੇਰੇ 'ਤੇ ਮਾਣ ਮਹਿਸੂਸ ਹੋਇਆ। ਇੱਕ ਦਿਨ ਮਾਂ ਦਾ ਪ੍ਰੇਮੀ ਅਚਾਨਕ ਸਾਡੇ ਘਰ ਆਇਆ। ਉਸ ਨੂੰ ਦੇਖ ਕੇ ਪਾਪਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ, ਪਰ ਮੰਮੀ ਨੇ ਪਾਪਾ ਨੂੰ ਰੋਕਦੇ ਹੋਏ ਕਿਹਾ, "ਸੁਣੋ ਜੀ, ਇਸ ਆਦਮੀ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਮੈਂ ਅੱਜ ਇਸ ਦੇ ਨਾਲ ਗੱਲ ਕਰਨਾ ਚਾਹੁੰਦੀ ਹਾਂ ਤਾਂ ਜੋ ਮੇਰੇ ਅੰਦਰ ਦਾ ਦਰਦ ਖ਼ਤਮ ਹੋ ਸਕੇ।" ਮਾਂ ਨੇ ਉਸ ਆਦਮੀ ਨੂੰ ਕਿਹਾ, "ਤੇਰੇ ਨਾਲ ਬਿਤਾਇਆ ਸਮਾਂ ਮੇਰੀ ਸਭ ਤੋਂ ਵੱਡੀ ਗਲਤੀ ਸੀ। ਅੱਜ ਮੈਂ ਆਪਣੀ ਗਲਤੀ ਸਵੀਕਾਰ ਕਰਦੀ ਹਾਂ। ਤੈਨੂੰ ਦੱਸ ਦੇਵਾਂ ਕਿ ਮੈਂ ਹੁਣ ਆਪਣੀ ਧੀ ਤੇ ਪਤੀ ਨਾਲ ਖੁਸ਼ ਹਾਂ, ਇਸ ਲਈ ਮੇਰੀ ਜ਼ਿੰਦਗੀ ਵਿੱਚ ਦੁਬਾਰਾ ਨਾ ਆਉਣਾ।" ਉਸ ਦਿਨ ਤੋਂ ਬਾਅਦ ਮਾਂ ਤੇ ਪਾਪਾ ਦੇ ਰਿਸ਼ਤੇ ਵਿੱਚ ਇੱਕ ਨਵੀਂ ਨਿੱਘ ਆ ਗਈ। ਉਹਨਾਂ ਦੋਵਾਂ ਨੇ ਮੇਰੇ ਨਾਲ ਸਾਡੇ ਕੰਮ ਨੂੰ ਵਧਾਉਣਾ ਸ਼ੁਰੂ ਕਰ ਦਿੱਤਾ। ਕੁਝ ਸਾਲਾਂ ਬਾਅਦ ਮੈਂ ਆਪਣੇ ਸਿਲਾਈ ਦੇ ਕਾਰੋਬਾਰ ਨੂੰ ਇੰਨਾ ਵਧਾ ਦਿੱਤਾ ਕਿ ਪੂਰੇ ਸ਼ਹਿਰ ਵਿੱਚ ਮਸ਼ਹੂਰ ਹੋ ਗਿਆ। ਮੰਮੀ ਪਾਪਾ ਨੇ ਮੇਰਾ ਹੌਸਲਾ ਵਧਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਸਾਡੇ ਸੈਂਟਰ ਦੀਆਂ ਬਹੁਤ ਸਾਰੀਆਂ ਕੁੜੀਆਂ ਆਤਮ ਨਿਰਭਰ ਬਣ ਕੇ ਉੱਭਰਦੀਆਂ ਤੇ ਇਹ ਦੇਖ ਕੇ ਮੇਰਾ ਦਿਲ ਮਾਣ ਨਾਲ ਭਰ ਗਿਆ। ਇੱਕ ਦਿਨ ਪਾਪਾ ਨੇ ਕਿਹਾ, "ਰੂਬੀ, ਤੂੰ ਮੈਨੂੰ ਤੇ ਤੇਰੀ ਮਾਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਅੱਜ ਸਾਡਾ ਤੂੰ ਮਾਣ ਨਾਲ ਸਿਰ ਉੱਚਾ ਕਰ ਦਿੱਤਾ ਏ।" ਮੈਂ ਮੁਸਕਰਾ ਕੇ ਕਿਹਾ, "ਪਾਪਾ, ਮੈਂ ਬਸ ਉਹੀ ਕੀਤਾ ਜੋ ਮੈਨੂੰ ਕਰਨਾ ਚਾਹੀਦਾ ਸੀ। ਤੁਸੀਂ ਦੋਵੇਂ ਮੇਰੀ ਤਾਕਤ ਹੋ।" ਮੰਮੀ ਪਾਪਾ ਤੇ ਮੈਂ ਹੁਣ ਇੱਕ ਖੁਸ਼ਹਾਲ ਪਰਿਵਾਰ ਬਣ ਗਏ ਸੀ। ਸਾਡੇ ਘਰ ਦੀਆਂ ਕੰਧਾਂ 'ਤੇ ਹੁਣ ਖੁਸ਼ੀ ਦੀਆਂ ਤਸਵੀਰਾਂ ਸੀ ਤੇ ਜ਼ਿੰਦਗੀ ਨੇ ਸਾਨੂੰ ਸਿਖਾਇਆ ਸੀ ਕਿ ਹਰ ਮੁਸ਼ਕਲ ਨੂੰ ਪਿਆਰ ਤੇ ਸਾਥ ਨਾਲ ਦੂਰ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਆਪਣੇ ਸੰਘਰਸ਼ ਤੇ ਆਪਣੇ ਪਰਿਵਾਰ ਦੇ ਪਿਆਰ ਨਾਲ ਰੂਬੀ ਨੇ ਨਾ ਸਿਰਫ਼ ਆਪਣਾ ਘਰ ਬਚਾਇਆ, ਸਗੋਂ ਦੂਜਿਆਂ ਲਈ ਵੀ ਇੱਕ ਮਿਸਾਲ ਬਣ ਗਈ ਸੀ। ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।